ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਸ਼੍ਰੀ ਗੁਰੂ ਤੇਗ ਬਹਾਦਰ ਟਰੱਕ ਯੂਨੀਅਨ ਦੇ ਵਿੱਚ ਹਰ ਸੀਜ਼ਨ ਦੀ ਤਰ੍ਹਾਂ ਇਸ ਸੀਜ਼ਨ ਵੀ ਸਰਬੱਤ ਦੇ ਭਲੇ ਲਈ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਇਲਾਹੀ ਬਾਣੀ ਦੇ ਮੌਕੇ ਤੇ ਇਸ ਮੌਕੇ ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਕਿ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਪਹੁੰਚੇ ਸਨ, ਉੱਥੇ ਹੀ ਸਮੂਹ ਕਮੇਟੀ ਦੇ ਮੈਂਬਰਾਂ ਅਤੇ ਸਮੂਹ ਗਰਬਤ ਟਰੱਕ ਯੂਨੀਅਨ ਆਪਰੇਟਰਾਂ ਵੱਲੋਂ ਰਲ ਮਿਲ ਕੇ ਹਰ ਸਾਲ ਦੀ ਤਰ੍ਹਾਂ, ਹਰ ਸੀਜ਼ਨ ਦੀ ਤਰ੍ਹਾਂ ਇਸ ਸਾਲ ਵੀ ਇਹ ਅਖੰਡ ਪਾਠ ਸਾਹਿਬ ਕਰਵਾਏ ਗਏ ਹਨ। ਇਸ ਮੌਕੇ ਤੇ ਤਸਵੀਰਾਂ ਵੀ ਦੇਖ ਸਕਦੇ ਹੋ, ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਪਹੁੰਚੇ ਹਨ ਅਤੇ ਇਸ ਮੌਕੇ ਤੇ ਸਾਬਕਾ ਟਰੱਕ ਯੂਨੀਅਨ ਪ੍ਰਧਾਨ ਹਰਦੀਪ ਸਿੰਘ ਤੂਰ, ਰੂਪਚੰਦ ਗੋਇਲ, ਇਸ ਮੌਕੇ ਤੇ ਮੌਜੂਦਾ ਟਰੱਕ ਯੂਨੀਅਨ ਪ੍ਰਧਾਨ ਜਤਿੰਦਰ ਸਿੰਘ ਵਿੱਕੀ ਬਾਜਵਾ ਅਤੇ ਇਸ ਮੌਕੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਸੰਗਠਨ ਇੰਚਾਰਜ ਗੁਰਪ੍ਰੀਤ ਸਿੰਘ, ਸਰਪੰਚ ਚੰਨੋ, ਜਗਪਾਲ ਸਿੰਘ ਸਰਪੰਚ ਅਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਜਗਸੀਰ ਸਿੰਘ ਝਨੇੜੀ ਵੀ ਪਹੁੰਚੇ ਹੋਏ ਨਜ਼ਰ ਆ ਰਹੇ ਹਨ। ਇਸ ਮੌਕੇ ਤੇ ਬਿੱਕਰ ਸਿੰਘ ਪ੍ਰਧਾਨ, ਬਲਾਕ ਯੂਨੀਅਨ ਪ੍ਰਧਾਨ ਪੰਚਾਇਤ, ਇਸ ਮੌਕੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਦੀਪ ਮਿੱਤਲ ਜੀ ਅਤੇ ਸਾਬਕਾ ਟਰੱਕ ਯੂਨੀਅਨ ਪ੍ਰਧਾਨ ਗੁਰਪ੍ਰੀਤ ਸਿੰਘ ਫੱਗੂਵਾਲਾ ਉਹਨਾਂ ਦੇ ਨਾਲ ਬੈਠੇ ਨਜ਼ਰ ਆ ਰਹੇ ਹਨ। ਅਵਤਾਰ ਸਿੰਘ ਬਲਾਕ ਪ੍ਰਧਾਨ, ਅਵਤਾਰ ਸਿੰਘ ਤਾਰੀ ਬਲਾਕ ਪ੍ਰਧਾਨ ਅਤੇ ਇਸ ਮੌਕੇ ਤੇ ਜਸਪਾਲ ਸਿੰਘ ਮੱਟਰਾ ਸਰਪੰਚ, ਬਲਾਕ ਪ੍ਰਧਾਨ ਬੈਠੇ, ਤਸਵੀਰਾਂ ਵੀ ਦੇਖ ਸਕਦੇ ਹੋ। ਅਤੇ ਇਸ ਮੌਕੇ ਹਰਦੀਪ ਸਿੰਘ ਮਾਹੀ ਅਤੇ ਇਸ ਮੌਕੇ ਤੇ ਗੁਰਪ੍ਰੀਤ ਸਿੰਘ ਆਲੋਵਰਕ, ਗੁਰਮੀਤ ਸਿੰਘ, ਸਾਬਕਾ ਜ਼ਿਲ੍ਹਾ ਟਰੱਕ ਯੂਨੀਅਨ ਪ੍ਰਧਾਨ ਵਿਪਨ ਕੁਮਾਰ ਸ਼ਰਮਾ, ਜੋਗਾ ਸਿੰਘ ਸਰਪੰਚ ਅਤੇ ਹੋਰ ਪਿੰਡਾਂ। ਇਸ ਮੌਕੇ ਤੇ ਇਵੈਂ ਜ਼ਿਲ੍ਹਾ ਟਰਾਂਸਪੋਰਟ ਵਿੰਗ ਦੇ ਪ੍ਰਧਾਨ ਲਵਲੀ ਕਾਕੜਾ ਜੀ, ਵੀ ਪਹੁੰਚੇ ਹੋਏ ਸਨ ਤੇ ਹੋਰ ਵੀ ਜਿੱਥੇ ਕਿ ਸਾਬਕਾ ਟਰੱਕ ਯੂਨੀਅਨ ਪ੍ਰਧਾਨਾਂ ਦਾ ਵੀ ਸਰੋਪਾ ਪਾ ਕੇ ਸਨਮਾਨ ਕੀਤੇ ਗਏ ਅਤੇ ਇਸ ਮੌਕੇ ਤੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਦਾ ਸਮੂਹ ਕਮੇਟੀ ਵੱਲੋਂ ਸਨਮਾਨ ਕੀਤੇ ਜਾ ਰਹੇ ਹਨ। ਇਸ ਮੌਕੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਸਮੂਹ ਕਮੇਟੀ ਦਾ ਪਹਿਲਾਂ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਸਨਮਾਨ ਕੀਤੇ ਜਾ ਰਹੇ ਹਨ ਅਤੇ ਉਹਨਾਂ ਦਾ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਦਾ ਵੀ ਸਮੂਹ ਕਮੇਟੀ ਵੱਲੋਂ ਸਨਮਾਨ ਕੀਤਾ ਗਿਆ ਹੈ।
ਹਰਜੀਤ ਸਿੰਘ ਜੀ ਪੁਰ, ਲੱਕੀ ਬਾਲ, ਜਸਵਿੰਦਰ ਵਾਲੀਆ ਜੀ, ਬਲਾਕ ਸਿੰਘ ਤਾਰੀ ਜੀ, ਬਲਾਕ ਪ੍ਰਧਾਨ, ਮਨਦੀਪ ਸਿੰਘ ਦਿਆਲਪੁਰਾ, ਹਿਮਾਂਸ਼ੂ, ਅਮਰੀਕ ਸਿੰਘ ਜੀ ਚਹਿ ਸਿੰਘ ਜੀ ਆਲੂ ਰੱਖਾ,
Seven thousand seven hundred forty-seven Janari is calling.
Harjeet Singh, Sukhjinder Singh, Joga Singh sarpanch block union Bhawanigarh, ਸ਼ਹਿਰੀ ਪ੍ਰਧਾਨ ਹਰਜੀਤ ਬਗੋਬੀਰ ਜੀ, ਲਵਲੀ ਕਾਕੜਾ ਜੀ, ਰਾਹੁਲ ਕੌਸ਼ਲ ਜੀ, ਐਸਐਚ।
ਹਾਂਜੀ ਹਾਂਜੀ ਹਾਂਜੀ, thank you ਜੀ।
ਸਾਡੀ ਜਿਹੜੀ ਸਾਂਝੀਵਾਲਤਾ ਦਾ ਸਾਡੀ ਅਦਾਰਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਆਸ਼ੀਰਵਾਦ ਦੇ ਨਾਲ ਇਹ ਅਦਾਰਾ ਚੱਲਦਾ ਆ ਰਿਹਾ। ਪਰਮਾਤਮਾ ਕਰੇ ਕਿ ਇਹ ਸੀਜ਼ਨ ਤੁਹਾਨੂੰ ਤੇ ਪ੍ਰਫੁੱਲਤ ਹੋਵੇ ਔਰ ਕਿਸੇ ਵੀ ਸਾਡੇ ਭਰਾ ਨੂੰ, ਕਿਸੇ ਵੀ ਟਰੱਕ ਆਪਰੇਟਰ ਭਰਾ ਨੂੰ ਕੋਈ ਤੱਤੀ ਵਾਹ ਨਾ ਲੱਗੇ, ਕਿਉਂਕਿ ਬਹੁਤ ਔਖਾ ਹੁੰਦਾ ਹੈ ਆਪਣੀ ਰੋਜ਼ੀ ਰੋਟੀ ਲਈ ਸੜਕਾਂ ਤੇ ਘੁੰਮਣਾ, ਬਾਹਰਲੇ ਸੂਬਿਆਂ ਦੇ ਵਿੱਚ ਜਾਣਾ ਤੇ ਆਪਣੀ ਰੋਟੀ ਦੀ ਭਾਲ ਦੇ ਵਿੱਚ। ਸਾਡੇ ਇਸ ਇਲਾਕੇ ਦੇ ਲੋਕ ਨੇ ਜਿਹੜੇ ਇਸ ਅਦਾਰੇ ਦੇ ਜ਼ਰੀਏ ਆਪਣੇ ਪਰਿਵਾਰਾਂ ਨੂੰ ਪਾਲਦੇ ਨੇ, ਉਹਨਾਂ ਦਾ ਰੁਜ਼ਗਾਰ ਹੈ, ਉਹਨਾਂ ਦਾ ਕਿੱਤਾ। ਮੇਰੇ ਯਾਦ ਹੈ, ਬਹੁਤੇ ਕੰਮ ਤਾਂ ਮੈਂ ਯਾਦ ਵੀ ਨਹੀਂ ਰਹਿੰਦੇ, ਪਰ ਇੱਕ ਜਦੋਂ ਪਿੱਛੇ ਜੇ ਤੁਹਾਡਾ ਪੈਪਸੀਕੋ ਦੇ ਨਾਲ ਸੀਗਾ ਕਿ ਜਿਹੜਾ ਤੁਹਾਡੇ ਲੈ ਕੇ ਜਾਣਾ ਸੀ ਬਾਹਰ ਨੂੰ, ਰਾਜਪੁਰੇ ਦੇ ਕੋਲ ਜਿਹੜਾ ਤੁਹਾਡਾ ਬਨੂੜ ਤੁਹਾਡਾ ਗਿਆ, ਉਸ ਟਾਈਮ ਵੀ ਪ੍ਰਧਾਨ ਸੀਗੇ ਪ੍ਰਗਟ ਸਿੰਘ ਢਿੱਲੋਂ ਜੀ, ਤੇ ਜਦੋਂ ਉਹਨਾਂ ਨੇ ਮੀਟਿੰਗਾਂ ਕੀਤੀਆਂ, ਕੋਈ ਗੱਲ ਸਿਰੇ ਨਾ ਲੱਗੀ, ਤਾਂ ਫਿਰ ਮੇਰੇ ਕੋਲ ਜਦੋਂ ਗੱਲ ਆਈ, ਮੀਟਿੰਗ ਸੱਦੀ, ਤੇ ਉਦੋਂ ਵੀ ਬੈਠ ਕੇ ਵੀਹ ਹਜ਼ਾਰ ਰੁਪਏ ਜਿਹੜਾ ਭਾੜੇ ਦਾ ਜਿਹੜਾ ਰੇਟ ਕੀਤਾ ਸੀਗਾ, ਤੇ ਮੈਨੂੰ ਖੁਸ਼ੀ ਹੋਈ ਕਿ ਮੈਂ ਆਪਣੇ ਲੋਕਾਂ ਲਈ ਕੁਝ ਕਰ ਸਕਦੀ ਹਾਂ, ਆਪਣੇ ਲੋਕਾਂ ਲਈ ਜੋ ਕਰ ਸਕਦੀ ਹਾਂ। ਉਸ ਤੋਂ ਬਾਅਦ ਅੱਜ ਦੀ ਜੇ ਮੈਂ ਗੱਲ ਕਰਾਂ, ਅੱਜ ਵੀ ਜਿਹੜਾ ਮਾਲ ਲੈ ਕੇ ਜਾਣ ਲਈ ਆਪਣਾ ਕਿਹੜਾ ਹੈਗਾ ਉਹ ਉਜੈਨ ਲੈ ਕੇ ਜਾਣ ਲਈ ਪੈਪਸੀਕੋ ਦੇ ਵੱਲੋਂ ਲਗਾਤਾਰ ਇਹ ਦਬਾਅ ਬਣਾਇਆ ਜਾ ਰਿਹਾ ਕਿ ਜਿਹੜੀਆਂ ਗੱਡੀਆਂ ਨੇ ਉਹ ਸਾਨੂੰ ਜਿਹੜੀਆਂ ਬੰਦ ਗੱਡੀਆਂ ਚਾਹੀਦੀਆਂ ਨੇ, ਕੰਟੇਨਰ ਚਾਹੀਦੇ ਨੇ, ਉਹ ਕੰਟੇਨਰ ਸਾਨੂੰ ਦਿੱਤੇ ਜਾਣ। ਤੇ ਮੈਂ ਉਹਦੀ, ਕਿਉਂਕਿ ਪ੍ਰਧਾਨ ਜੀ ਹੁਣੀ ਸਾਰੀ ਟੀਮ ਸਾਰੇ ਬੈਠੇ ਆ, ਮੈਂ ਗੁਰੂ ਸਾਹਿਬ ਦੀ ਹਾਜ਼ਰੀ 'ਚ ਬੈਠੀ ਆ, ਖੜੀ ਆ, ਤੇ ਮੈਨੂੰ ਇਹ ਹੁੰਦਾ ਵੀ ਮੈਂ ਮੈਨੂੰ ਲੋਕਾਂ ਨੇ ਬਹੁਤ ਛੋਟੀ ਉਮਰ ਦੇ ਵਿੱਚ ਵੱਡੀ ਕਰਤਾ, ਪਰ ਪਰਮਾਤਮਾ ਦੀ ਹਾਜ਼ਰੀ 'ਚ ਖੜ੍ਹਿਆ ਹਮੇਸ਼ਾ ਇਹ ਹੁੰਦਾ ਵੀ ਕੋਈ ਗਲਤੀ ਨਾ ਹੋਵੇ ਕਿ ਆਪਣੇ ਲੋਕਾਂ ਦੇ ਨਾਲ ਕੋਈ ਕਿਤੇ ਧੱਕਾ ਹੋ ਜਾਵੇ। ਅੱਜ ਸਾਰੇ ਵੱਖ-ਵੱਖ ਪਾਰਟੀਆਂ ਦੇ ਵੱਖ-ਵੱਖ ਸਰਕਾਰਾਂ ਦੇ ਵਿੱਚ ਰਹਿ ਚੁੱਕੇ ਸਾਡੇ ਪ੍ਰਧਾਨ ਬੈਠੇ ਆ, ਗੁਰਤੇਜ ਸਿੰਘ ਝਨੇੜੀ ਜੀ ਬੈਠੇ ਆ, ਵਿਪਨ ਕੁਮਾਰ ਜੀ ਬੈਠੇ ਆ, ਭੋਲਾ ਜੀ ਬੈਠੇ ਆ ਬਲਿਆਲ ਵਾਲੇ, ਭਰਪੂਰ ਸਿੰਘ ਜੀ ਬੈਠੇ ਆ। ਸੋ ਸਾਰੇ ਉਹ ਪ੍ਰਧਾਨ ਜਿਹੜੇ ਚਾਹੇ ਤੂਰ ਸਾਹਿਬ ਨੇ, ਜਿੰਨੇ ਵੀ ਸਾਥੀ ਬੈਠੇ ਆ, ਜਿਨ੍ਹਾਂ ਨੇ ਵੱਖ-ਵੱਖ ਸਰਕਾਰਾਂ ਦੇ ਵਿੱਚ ਇਸ ਅਦਾਰੇ ਦੀ ਅਗਵਾਈ ਕੀਤੀ ਹੈ। ਔਰ ਮੈਂ ਇੱਥੋਂ ਦੀ ਜੰਮਪਲ, ਇੱਥੋਂ ਹੀ ਪਲੇ, ਇੱਥੋਂ ਹੀ ਇੱਥੇ ਤੱਕ ਆਏ ਆ। ਆਮ ਆਦਮੀ ਪਾਰਟੀ ਦੀ ਸਰਕਾਰ ਹੈ ਅੱਜ, ਉੱਥੇ ਚਾਹੇ ਪੰਜ ਪੰਜ ਮੈਂਬਰੀ ਕਮੇਟੀ, ਜਿੰਨੇ ਸਾਬਕਾ ਪ੍ਰਧਾਨ ਨੇ ਉਹਨਾਂ ਦੇ ਨਾਲ ਰਾਇ ਕਰਕੇ, ਮਸ਼ਵਰਾ ਕਰਕੇ ਫਿਰ ਕੋਈ ਫੈਸਲਾ ਲਿਓ, ਕਿਉਂਕਿ ਉਹਨਾਂ ਦਾ ਤਜਰਬਾ ਤੇ ਅਸੀਂ ਹਜੇ ਤਜਰਬਾ ਕਰ ਰਹੇ ਹਾਂ, ਉਹਨਾਂ ਦੇ ਤਜਰਬੇ ਕੀਤੇ ਹੋਏ ਆ। ਸੋ ਮੈਨੂੰ ਮਾਣ ਹੈ ਕਿ ਸਾਡੇ ਲੋਕ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਸ ਅਦਾਰੇ ਦੇ ਨਾਂ ਤੇ ਸਾਰੇ ਰਲ ਮਿਲ ਕੇ ਜਿਹੜੇ ਉਹ ਫੈਸਲਾ ਲੈਂਦੇ ਆਏ ਨੇ, ਤੇ ਇਸ ਕੰਟੇਨਰ ਵਾਲੇ ਫੈਸਲੇ ਦੇ ਉੱਤੇ ਵੀ ਸਾਰਿਆਂ ਦੀ ਰਾਏ ਦੇ ਨਾਲ ਹੀ ਹੋਊਗਾ, ਕਿਉਂਕਿ ਉਹਨਾਂ ਨੂੰ ਚਾਹੀਦੇ ਨੇ ਸਿਰਫ ਸੌ ਕੰਟੇਨਰ। ਮੈਂ ਜਦੋਂ ਪਤਾ ਕੀਤਾ, ਮੈਂ ਕਿਹਾ ਵੀ ਅੱਜ ਜੇ ਆਪਾਂ ਸੌ ਕੰਟੇਨਰ ਦਿੰਦੇ ਆ ਤਾਂ ਉਹ ਸੌ ਦੀ ਜਗ੍ਹਾ ਤੇ ਹੁਣ ਕਿੰਨੀਆਂ ਗੱਡੀਆਂ ਜਾ ਰਹੀਆਂ ਨੇ? ਅੱਜ ਤਕਰੀਬਨ ਹਜ਼ਾਰ ਬੰਦਾ ਉੱਥੋਂ ਗੱਡੀ ਭਰ ਰਿਹਾ, ਤੇ ਜੇ ਕੱਲ੍ਹ ਨੂੰ ਕੰਟੇਨਰਾਂ ਦੀ ਗੱਲ ਆ ਜਾਂਦੀ ਹੈ ਤਾਂ ਫਿਰ ਸੋ ਜੋ ਕੁਝ ਵਾਪਰ ਰਿਹਾ ਆਲੇ ਦੁਆਲੇ, ਸੰਗਤ ਆ ਜਿਹੜੀ ਉਹ ਰੱਬ ਦਾ ਰੂਪ ਹੁੰਦੀ ਆ, ਸਾਰੀ ਜਾਣੀ ਜਾਣ ਹੁੰਦੇ ਆ। ਔਰ ਜਿੱਥੇ ਕਿਤੇ ਵੀ ਇਸ ਅਦਾਰੇ ਦੇ ਹਿੱਤਾਂ ਦੀ ਗੱਲ ਹੈ, ਇਸ ਅਦਾਰੇ ਦੇ ਰੁਜ਼ਗਾਰ ਦੀ ਗੱਲ ਹੈ, ਤਾਂ ਮੈਂ ਗੁਰੂ ਸਾਹਿਬ ਦੀ ਹਾਜ਼ਰੀ 'ਚ ਤੁਹਾਨੂੰ ਵਿਸ਼ਵਾਸ ਦਿਵਾਉਣੀ ਆ ਕਿ ਮੈਂ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ, ਚਾਹੇ ਕੋਈ ਪਾਰਟੀਬਾਜ਼ੀ ਆ, ਚਾਹੇ ਕੋਈ ਹੋਰ ਪੱਧਰ ਤੇ, ਮੈਂ ਉੱਪਰ ਉੱਠ ਕੇ ਇਸ ਅਦਾਰੇ ਦੇ ਹਿੱਤਾਂ ਦੀ ਰਾਖੀ ਕਰਨ ਲਈ ਮੈਂ ਵਚਨਬੱਧ ਹਾਂ। ਜਿੱਥੇ ਵੀ ਮੇਰੀ ਅਦਾਰਾ ਡਿਊਟੀ ਲਾਊਗਾ, ਮੈਂ ਉਹ ਡਿਊਟੀ ਨਿਭਾਉਣ ਲਈ ਵਚਨਬੱਧ ਹਾਂ। ਜਿੱਥੇ ਤੁਹਾਨੂੰ ਲੱਗੂਗਾ ਕਿ ਭਾਈ ਬੀਬਾ ਜੀ ਤੁਹਾਡੇ ਕਰਕੇ ਸਾਡਾ ਨੁਕਸਾਨ ਹੋ ਰਿਹਾ, ਮੈਨੂੰ ਕਹਿ ਦਿਓ, ਕਿਉਂਕਿ ਮੈਂ ਤੁਹਾਡੀ ਧੀ ਹਾਂ ਤੇ ਤੁਸੀਂ ਮੈਨੂੰ ਧੀ ਬਣਾ ਕੇ ਇਸ ਮੁਕਾਮ ਤੇ ਪਹੁੰਚਾਇਆ, ਤੇ ਮੈਂ ਜਿਵੇਂ ਤੁਸੀਂ ਕਹੋਗੇ ਤੁਹਾਡੇ ਹਿੱਤਾਂ ਲਈ ਮੈਂ ਹਮੇਸ਼ਾ ਆਪਣੀ ਜਿਹੜੀ ਉਹ ਰਾਖੀ ਮੈਂ ਕਰਦੀ ਰਹੂੰਗੀ। ਔਰ ਸੰਗਤ ਰੱਬ ਦਾ ਰੂਪ ਹੁੰਦੀ ਹੈ, ਸੋ ਅੱਜ ਤੁਸੀਂ ਸਾਰੇ ਚੱਲ ਕੇ ਆਏ ਹੋ ਇਹ ਸਾਉਣੀ ਦੇ ਸੀਜ਼ਨ ਦੇ ਉੱਤੇ। ਮੈਂ ਇੱਕ ਵਾਰ ਫੇਰ ਜਿੰਨੇ ਵੀ ਸਾਥੀ ਇੱਥੇ ਸਾਡੇ, ਚਾਹੇ ਸਾਬਕਾ ਪ੍ਰਧਾਨ ਨੇ, ਚਾਹੇ ਵੱਖ-ਵੱਖ ਐਸੋਸੀਏਸ਼ਨਾਂ ਦੇ ਪ੍ਰਦੀਪ ਮਿੱਤਲ ਜੀ ਵੀ ਬੈਠੇ ਆ ਆੜ੍ਹਤੀ ਐਸੋਸੀਏਸ਼ਨ ਤੋਂ, ਸੋ ਜਿੰਨੇ ਵੀ ਐਸੋਸੀਏਸ਼ਨਾਂ ਦੇ ਪ੍ਰਧਾਨ ਨੇ ਜਾਂ ਇਸ ਅਦਾਰੇ ਦੇ ਸਾਬਕਾ ਪ੍ਰਧਾਨ ਨੇ, ਸਾਡੇ ਪਾਰਟੀ ਦੇ ਜਿਹੜੇ ਹਲਕੇ ਦੇ ਸੰਗਠਨ ਦੇ ਇੰਚਾਰਜ ਨੇ ਗੁਰਪ੍ਰੀਤ ਸਿੰਘ ਜੀ, ਚੰਨੂ ਤੋਂ ਸਰਪੰਚ ਸਾਹਿਬ, ਪਾਰਟੀ ਦੇ ਬਲਾਕ ਪ੍ਰਧਾਨ ਨੇ, ਚੇਅਰਮੈਨ ਸਾਹਿਬ ਬੈਠੇ ਆ ਮਾਰਕੀਟ ਕਮੇਟੀ ਤੋਂ ਜਗਸੀਰ ਜੱਗਾ ਜੀ ਤੇ
ਕੀ ਅੱਜ ਸੀਜ਼ਨ ਮੁੱਖ ਰੱਖਦੇ ਹੋਏ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ, ਸਰਬੱਤ ਦੇ ਭਲੇ ਲਈ ਕੀ ਕਹੋਗੇ?
ਅਸੀਂ ਹਰ ਸਾਲ ਸਾਉਣੀ ਦੇ ਸੀਜ਼ਨ ਤੋਂ ਪਹਿਲਾਂ ਅਸੀਂ ਇੱਥੇ ਭੋ ਅਖੰਡ ਪਾਠ ਸਾਹਿਬ ਕਰਵਾਉਂਦੇ ਹਾਂ ਤੇ ਉਹਦੇ ਭੋਗ ਪਾਏ ਜਾਂਦੇ ਨੇ। ਸਰਬੱਤ ਦੇ ਭਲੇ ਲਈ ਅਸੀਂ ਭੋਗ ਪਾਏ ਗਏ ਨੇ ਤੇ ਅਸੀਂ ਟਰੱਕ ਆਪਰੇਟਰਾਂ ਲਈ, ਆਪਦੇ ਭਰਾਵਾਂ ਲਈ, ਉਹਨਾਂ ਦੀ ਤੰਦਰੁਸਤੀ ਲਈ ਇੱਥੇ ਭੋਗ ਪਾਏ।
ਅਹ ਕੌਣ ਕੌਣ ਪਹੁੰਚੇ ਸਨ ਮੁੱਖ?
ਇੱਥੇ ਐਮਐਲਏ ਨਰਿੰਦਰ ਕੌਰ ਜੀ ਵੀ ਪਹੁੰਚੇ ਸਨ, ਉਹਨਾਂ ਦਾ ਇੱਥੇ ਆਉਣ ਦਾ ਬਹੁਤ ਧੰਨਵਾਦ ਜੀ।
ਹਰ ਸਾਲ ਦੀ ਤਰ੍ਹਾਂ ਸਾਉਣੀ ਦੇ ਸੀਜ਼ਨ ਨੂੰ ਮੁੱਖ ਰੱਖਦੇ ਹੋਏ ਸ਼੍ਰੀ ਗੁਰੂ ਤੇਗ ਬਹਾਦਰ ਟਰੱਕ ਯੂਨੀਅਨ ਵੱਲੋਂ ਸ਼੍ਰੀ ਵਿੱਕੀ ਬਾਜਵਾ ਜੀ ਦੀ ਰਹਿਨਮਾਈ ਹੇਠ ਅੱਜ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਹਨ, ਜਿਸ ਵਿੱਚ ਸਾਡੇ ਹਲਕੇ ਦੇ ਐਮਐਲਏ ਨਰਿੰਦਰ ਕੌਰ ਭਰਾ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਸਨ। ਤੇ ਸਾਨੂੰ ਹਰ ਸਾਲ ਦੀ ਜਿਸ ਤਰ੍ਹਾਂ ਸੀਜ਼ਨ ਦੇ ਮੁੱਖ ਰੱਖਦੇ ਹੋਏ ਅਸੀਂ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਂਦੇ ਹਾਂ ਤੇ ਅੱਜ ਭੋਗ ਪਾਏ ਗਏ ਹਨ। ਇਸ ਲਈ ਅਸੀਂ ਸਾਰਿਆਂ ਜਿੰਨੇ ਵੀ ਪਹੁੰਚੇ ਨੇ, ਸਭ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਮੈਡਮ, ਅੱਜ ਆਏ ਹੋ ਸੀਜ਼ਨ ਸ਼ੁਰੂਆਤ ਕਰਨ ਲਈ, ਸਰਬੱਤ ਦੇ ਭਲੇ ਲਈ ਟਰੱਕ ਯੂਨੀਅਨ ਦੇ ਵਿੱਚ ਅਖੰਡ ਪਾਠ ਸਾਹਿਬ ਭੋਗ ਕਰਵਾਏ ਨੇ, ਕੀ ਕਹੋਗੇ?
ਅ, ਬਿਲਕੁਲ, ਭਵਾਨੀਗੜ੍ਹ ਗੁਰੂ ਤੇਗ ਬਹਾਦਰ ਟਰੱਕ ਐਸੋਸੀਏਸ਼ਨ ਦੇ ਵੱਲੋਂ ਹਰ ਫਸਲ ਦੇ ਉੱਤੇ, ਚਾਹੇ ਹਾੜੀ ਦੀ ਹੈ ਚਾਹੇ ਸਾਉਣੀ ਦੀ ਹੈ, ਗੁਰੂ ਸਾਹਿਬ ਦਾ ਓਟ ਆਸਰਾ ਲੈਂਦੇ ਹੋਏ ਸ੍ਰੀ ਅਖੰਡ ਪਾਠ ਸਾਹਿਬ ਜਿਹੜੇ ਕਰਵਾਏ ਜਾਂਦੇ ਨੇ। ਸੋ ਅੱਜ ਸੰਪੂਰਨਤਾਈ ਭੋਗ ਪਾਏ ਗਏ ਨੇ। ਸੋ ਵਾਹਿਗੁਰੂ ਪਰਮਾਤਮਾ ਕਿਰਪਾ ਕਰਨ ਕਿ ਜੋ ਵੀ ਮਨੋਕਾਮਨਾਵਾਂ ਭਾਵਨਾਵਾਂ ਲੈ ਕੇ ਸਾਡੇ ਟਰੱਕ ਆਪਰੇਟਰ ਭਰਾਵਾਂ ਨੇ, ਸਾਰੀ ਕਮੇਟੀ ਨੇ ਗੁਰੂ ਸਾਹਿਬ ਦਾ ਓਟ ਆਸਰਾ ਲਿਆ, ਗੁਰੂ ਸਾਹਿਬ ਕਿਰਪਾ ਕਰਨ, ਉਹ ਮਨੋਕਾਮਨਾਵਾਂ ਭਾਵਨਾਵਾਂ ਪੂਰੀਆਂ ਕਰਨ ਔਰ ਇਸ ਸੀਜ਼ਨ ਦੇ ਵਿੱਚ ਸਾਰਿਆਂ ਦੇ ਪਰਿਵਾਰਾਂ 'ਚ ਵਾਧਾ ਕਰਨ, ਤਰੱਕੀਆਂ ਦੇਣ ਤੇ ਸਾਡੇ ਭਰਾ ਜਿੰਨੇ ਵੀ ਆਪਣੇ ਰੁਜ਼ਗਾਰ ਦੀ, ਆਪਣੀ ਰੋਟੀ ਦੀ ਭਾਲ ਦੇ ਵਿੱਚ ਸਾਰਾ ਦਿਨ ਸੜਕਾਂ ਤੇ ਜਿਹੜੇ ਤੁਰਦੇ ਆ ਜਾਂਦੇ ਆ, ਸੋ ਵਾਹਿਗੁਰੂ ਕਿਰਪਾ ਕਰਨ ਕਿ ਉਹਨਾਂ ਨੂੰ ਕਿਸੇ ਨੂੰ ਵੀ ਕਦੇ ਵੀ ਕੋਈ ਤੱਤੀ ਵਾਹ ਨਾ ਲੱਗੇ। ਸੋ ਅੱਜ ਉਹ ਗੁਰੂ ਸਾਹਿਬ ਦਾ ਓਟ ਆਸਰਾ ਲਿਆ, ਗੁਰੂ ਸਾਹਿਬ ਕਿਰਪਾ ਕਰਨ।
ਅਹ ਟਰੱਕ ਯੂਨੀਅਨ ਦੀ ਇੱਕ ਰੈਗੂਲਰ ਮੰਗ ਹੈ ਵੀ ਟਰੱਕ ਯੂਨੀਅਨ ਕਦੋਂ ਰੈਗੂਲਰ ਹੋਊਗੀ, ਕਿਉਂਕਿ ਪਿਛਲੇ ਸਰਕਾਰਾਂ ਤੋਂ ਵੀ ਮੰਗ ਕਰਦੇ ਆ ਰਹੇ ਨੇ ਤੇ ਹੁਣ ਵੀ ਮੰਗਾਂ ਨੇ, ਕਿਵੇਂ ਦੇਖਦੇ ਹੋ?
ਦੇਖੋ, ਅ, ਜਿਹੜਾ ਅ, ਕੈਪਟਨ ਸਰਕਾਰ ਦੇ ਟਾਈਮ ਜਾਂਦੇ ਹੋਏ ਜਿਹੜੀਆਂ ਯੂਨੀਅਨਾਂ ਭੰਗ ਹੋਈਆਂ ਸੀਗੀਆਂ ਔਰ ਅ, ਇਸ ਦੇ ਉੱਤੇ ਅਸੀਂ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਵੀ ਲਿਆਂਦਾ ਸੀਗਾ ਤੇ ਸਾਡੇ ਅ, ਡੇਰਾ ਬਸੀ ਤੋਂ ਐਮਐਲਏ ਨੇ ਰੰਧਾਵਾ ਜੀ, ਜਿਹੜੇ ਅ, ਪੰਜਾਬ ਦੇ ਪ੍ਰਧਾਨ ਰਹੇ ਨੇ, ਉਹ ਇਸ ਚੀਜ਼ ਦੀ ਅਗਵਾਈ ਵੀ ਕਰ ਰਹੇ ਨੇ ਔਰ ਪਿੱਛੇ ਐਸੋਸੀਏਸ਼ਨਾਂ ਨੇ ਜਿਹੜਾ ਲਿਖਤੀ ਰੂਪ 'ਚ ਉਹਨਾਂ ਨੂੰ ਦਿੱਤਾ ਵੀ ਹੈ। ਸੋ ਮੈਨੂੰ ਆਸ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਤੇ ਜ਼ਰੂਰ ਕੋਈ ਨਾ ਕੋਈ ਕਾਰਵਾਈ ਹੋਊਗੀ ਔਰ ਮੇਰੇ ਵੱਲੋਂ ਜਿੱਥੇ ਹੋਊਗਾ, ਅਸੀਂ ਆਪਣੇ ਵੱਲੋਂ ਡਟ ਕੇ ਇਸ ਚੀਜ਼ ਤੇ ਪਹਿਰਾ ਦੇਵਾਂਗੇ।